ਕੀ ਆਂਦਾ?
ਦੇ ਦੋ।
ਬਰਗਰ ਲਿਆਂਦੇ ਆ ਇਹਨਾਂ ਵਾਸਤੇ ਤੇ ਸਾਂਝ ਖੋਹਣ
ਸਾਂਝ ਨੇ ਲਿਫਾਫਾ ਹੀ ਪਾੜਤਾ।
ਖੋ ਖੋ ਕੇ ਡਈ ਖਾਣ। ਤੇ ਖਾ ਲਓ, ਖਾ ਲਓ, ਖਾ ਲਓ।
ਹਾਂਜੀ, ਆ ਵੀ ਦੇ ਦੋ, ਵੇਖਿਓ, ਆ ਵੀ ਦੇ ਦੋ, ਦੇ ਦੋ ਮੈਨੂੰ, ਦੇ ਦੋ, ਦੇ ਦੋ ਵੀ।
ਅੱਛਾ ਖਾਣ ਦੇ, ਅੱਛਾ ਖਾ ਲਓ, ਖਾ ਲਓ, ਖਾ ਲਓ। ਨਹੀਂ ਦੇਣਾ ਮੰਮਾ ਨੂੰ, ਖਾ ਲਓ ਤੁਸੀਂ।
ਸੌਸ ਤੋਂ ਬਿਨਾਂ ਹੀ ਖਾ ਲਓ।
ਹੂੰ ਤੂੰ ਪਲੇਟ 'ਚ ਏਡਾ ਬਰਗਰ ਰੱਖਿਆ।
ਨੋ ਨੋ ਨੋ, ਅਮਰ ਦੋ ਸੌਸ।
ਉਧਰ ਵੇ ਲੱਗਣ ਦੇ ਚਸਕੇ। ਹੁਣ ਧੁੱਪਾਂ ਲੱਗਣ ਲੱਗ ਪਈਆਂ, ਹੁਣ ਇਹੋ ਕੁਝ ਹੀ ਆਉਣਾ ਕਿ ਕਦੀ ਨਿਊਡਲ ਆ ਗਏ, ਕਦੀ ਸਪਰਿੰਗ ਰੋਲ ਆ ਗਏ, ਕਦੀ ਬਰਗਰ ਆ ਗਏ, ਕਦੀ ਹੌਟ ਡੌਗ ਆ ਗਏ।
ਸਵੇਰ ਦੀ ਕੱਪੜੇ ਧੋ ਧੋ ਕੇ ਥੱਕ ਗਈ ਆ, ਮੈਨੂੰ ਭੁੱਖ ਲੱਗੀ।
ਹੂੰ।
ਅੱਜ ਪਾਪਾ ਨੇ ਅਸਮਾਨੇ ਚਾੜ ਦਿੱਤੀ ਪਤੰਗ। ਆ ਵੇਖੋ ਤੁਸੀਂ, ਉਹ ਦੋ ਪਤੰਗਾ ਪਾਪਾ ਇਹਦੇ ਨਾਲ।
ਉਹ ਲੱਗੇ ਪੇਚਾ ਬਾਹੁਲ,
ਉਹ ਪੇਚਾ ਲੱਗਣ ਲੱਗਾ ਜੇ। ਉਹ ਸਾਡੀ ਪਤੰਗ
ਅੰਕਲ ਤੁਸੀਂ ਛੇਤੀ ਜਾਓ।
ਉਹ ਪੇਚਾ ਲੱਗ ਗਿਆ ਈ।
ਲੈਫਟ ਸਾਈਡ, ਉਹ ਪੇਚਾ ਲੱਗ ਗਈ, ਲੱਗ ਗਿਆ, ਲੱਗ ਗਿਆ ਪੇਚਾ।
ਵੇ ਚੱਲ ਲਾ ਲਾ ਦੋ ਅੰਕਲ, ਲਾ ਦੋ।
ਲਾ ਦੋ, ਲਾ ਦੋ ਪਾਪਾ ਜੀ, ਲਾ ਦੋ, ਲਾ ਦੋ ਪੇਚਾ। ਇੱਧਰ ਸਾਡਾ ਸਾਰਾ ਗੱਟੂ ਖਤਮ ਹੋ ਚੱਲਾ ਵਾ ਤੇ ਉਧਰ ਸਾਡੀ ਪਤੰਗ ਪੇਚਾ ਲਾਉਣ ਡਈ ਆ। ਕਿਉਂ ਬਾਬਾ ਜੀ?
ਇੱਧਰ ਆ ਨਿੰਨਾ, ਇੱਧਰ ਇੱਕ ਨਿੰਨਾ ਦਾ ਕਾਕਾ ਵੀ ਆਇਆ ਵਾ
ਆਹੋ
ਆਹੋ, ਇਹ ਗੱਟੂ ਨੂੰ ਛੇੜੀ ਜਾਣ ਡਿਆ।
ਜਿਹੜਾ ਘੁੰਮੀ ਜਾਣ ਡਿਆ ਇੱਧਰ ਉੱਧਰ। ਹੈਲੋ।
ਹੈਲੋ। ਉਹ ਦੋ ਪਤੰਗਾ ਪਾਪੀ ਲੱਗ ਗਿਆ ਪੇਚਾ।
ਆਹੋ, ਉਹਨਾਂ ਦੀ ਗੱਟੂ ਹੋਣੀ ਆ ਤੇ ਸਾਡੀ ਇਹ ਰੀਲ ਜੀ।
ਆਹੋ ਕਰਾਂ।
ਉਹ ਗਈ ਏ ਆਪਣੀ ਬਾਹੁਲ, ਉਹ ਗਈ ਆਪਣੀ, ਉਹ ਜਾਂਦੀ ਆ।
ਓਏ ਹਾਂਜੀ। ਓਏ ਯਾਰ,
ਉਹ ਉਤਲੀ ਨੇ ਵੱਢ ਦਿੱਤੀ ਆ, ਉਹ ਬਾਗ ਦੇ ਲਾਗੇ ਜਾਣੀ ਆ ਆਪਣੀ।
ਉਹ ਵੇਖ ਲਈ ਕਿੱਥੇ ਤੱਕ
ਕੋਈ ਤੇ ਫੜੇਗਾ, ਦੇਖਦਾ ਕੌਣ ਫੜਦਾ।
ਨਹੀਂ, ਕੋਈ ਨਹੀਂ ਹੈਗਾ ਉਥੇ।
ਹੈਗਾ ਬਾਬਾ ਜੀ, ਇੱਕ ਮੁੰਡਾ ਹੈਗਾ ਸੀ।
ਸਾਰੇ ਉੱਧਰ ਜਾ ਜਾ ਕੇ।
ਸਾਂਝ ਗੁੱਡੀ ਬੋ ਹੋ ਗਈ। ਏਦਾਂ ਕਰ ਦੋ ਆ ਬੋਈ
ਆਈ ਗਾਇਆ ਆ ਚੱਲ।
ਕਰ ਹੈ ਸਾਂਝ ਕਰ ਦੇ ਆ ਓਏ ਆ ਬੋਈ ਕਰ ਦੇ ਏਦਾਂ ਫਿਰ
ਆਈ।
ਹੱਪ ਉਹਨੇ ਹੱਪ ਹੀ ਕਰਨਾ।
ਓਏ।
ਗੱਟੂ।